ਬੜੀਆਂ ਚੀਜ਼ਾਂ ਦਾ ਪਤਾ ਲੱਗਦਾ ਸਫ਼ਰ 'ਚ ਆਉਂਦਿਆਂ ਵੀ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਤੁਹਾਨੂੰ ਹੋਰ ਚਾਹੀਦੀਆਂ ਨੇ, ਅਜੇ ਇਕੱਲੇ ਬੰਦੇ ਲਈ ਕੀ ਕੀ ਚੀਜ਼ਾਂ ਦੀ ਲੋੜ ਹੁੰਦੀ ਏ। ਪੱਗ ਤੇ ਹਿਲਾ ਦਿੰਦੀ ਇੱਕ ਵਾਰੀ ਆ ਰਬੜ ਜੀ, ਪਰ ਐਂ ਲੱਗਦਾ ਜਿਵੇਂ ਨਾ ਤੁਸੀਂ ਕਾਰ 'ਚ ਹੀ ਬਹਿ ਕੇ ਚਲਾਉਣ ਡਏ ਹੋ। ਪਤਾ ਨਹੀਂ ਕੀ ਚੱਕਰ ਹੈ, ਲੇਕਿਨ ਵੇਖੋ ਤੁਸੀਂ ਰੈਸਟੋਰੈਂਟ ਜਾਂ ਢਾਬਾ ਚਲਾਉਣ ਦਾ ਇੱਕ ਨਿਵੇਕਲਾ ਤਰੀਕਾ ਕਸਟਮਰ ਨੂੰ ਅਟਰੈਕਟ ਕਰਨ ਦਾ ਕਿ ਗਾਹਕ ਆਵੇ। ਹੁਣ ਮੈਂ ਵੀ ਜਾਂਦਾ ਜਾਂਦਾ ਰੁਕ ਹੀ ਗਿਆ।
ਦੂਜੇ ਦਿਨ ਮੈਂ ਆਪਣੇ ਸਫ਼ਰ 'ਚ ਤਰਨ ਤਾਰਨ ਤੋਂ ਚੱਲ ਕੇ ਅਟਾਰੀ, ਵਾਹਗਾ, ਉਹ ਪੁਲ ਕੰਜਰੀ ਤੱਕ ਜਾ ਕੇ, ਝਬਾਲ ਵੀ ਜਾ ਕੇ ਬਾਬਾ ਬੁੱਢਾ ਜੀ ਤੇ ਗੁਰਦੁਆਰਾ ਸਾਹਿਬ ਪਿੰਡ ਠੱਠਾ, ਅਤੇ ਇੱਥੇ ਠਹਿਰਿਆ ਸੀ ਸਾਰਾਂਗੜ੍ਹੀ ਸਰਾਂ ਦੇ ਵਿੱਚ। ਬਹੁਤ ਕਮਾਲ ਦਾ ਕਮਰਾ, ਪੂਰਾ ਨਿੱਘਾ ਕੀਤਾ ਹੋਇਆ, ਯਾਨੀ ਕਿ ਏਅਰ ਕੰਡੀਸ਼ਨ ਕੀਤਾ ਹੋਇਆ ਸੀ ਕਿ ਗਰਮ ਹਵਾ, ਮੈਂ ਕਹਿੰਦਾ ਕਿਆ ਹੀ ਬਾਤਾਂ ਨੇ। ਅਤੇ ਬੜਾ ਵਧੀਆ ਲੱਗਾ। ਇਹ ਬੈਗ ਖੋਲ੍ਹ ਤੇ ਲਈਦਾ, ਇਸ ਨੂੰ ਪੈਕ ਕਰਨਾ ਫਿਰ ਥੋੜ੍ਹਾ ਔਖਾ ਹੋ ਜਾਂਦਾ, ਪਰ ਸਮਾਨ ਸਾਰਾ ਪੈ ਜਾਂਦਾ। ਬਿਸਤਰੇ ਸਵਾਰੇ ਕਰਕੇ ਇੱਕ ਵਾਰੀ ਤਾਂ ਮੈਂ ਲੇਟ ਹੀ ਗਿਆ, ਪਰ ਜਾਣਾ ਪੈਣਾ ਬਾਹਰ।
ਇਸ ਵਕਤ ਮੈਂ Amritsar ਤੋਂ jalandhar ਵਾਲੇ ਪਾਸੇ ਚੱਲਿਆ। ਹੁਣ ਪਿੱਛੇ ਤੁਸੀਂ ਵੇਖੋਗੇ ਗੋਲਡਨ ਗੇਟ। ਬੜਾ ਵਧੀਆ ਮਹਿਸੂਸ ਹੁੰਦਾ ਜਦੋਂ ਇਸ ਗੇਟ ਦੇ ਅੰਦਰੋਂ ਆਪਾਂ ਐਂਟਰ ਕਰਨੇ ਆ ਕਿ ਗੁਰੂ ਕੀ ਨਗਰੀ ਤੁਸੀਂ ਆ ਗਏ ਹੋ। ਤੇ ਆਪਾਂ ਇੱਥੇ 2 ਦਿਨ ਬਿਤਾਏ ਨੇ ਤੇ ਹੁਣ ਮੇਰੇ ਸਾਹਮਣੇ ਤੁਹਾਨੂੰ ਵਿਖਾਵਾਂ, ਇਸ ਪਾਸੇ ਲਿਖਿਆ jalandhar. beas ਹੁੰਦੇ ਹੋਏ ਜੋ ਵੀ ਰਸਤੇ 'ਚ ਫਿਲੌਰ, ਫਗਵਾੜਾ, kapurthala ਜੋ ਜੋ ਵੀ ਆਉਂਦਾ ਗਿਆ ਤੇ ਰਾਹ ਦਾ ਕਰਦੇ ਹਾਂ ਸਫ਼ਰ ਹੌਲੀ ਹੌਲੀ। ਬੜੀਆਂ ਚੀਜ਼ਾਂ ਦਾ ਪਤਾ ਲੱਗਦਾ ਸਫ਼ਰ 'ਚ ਆਉਂਦਿਆਂ ਵੀ ਕਿਵੇਂ ਕਿਵੇਂ ਕੀ ਕੀ ਚੀਜ਼ਾਂ ਤੁਹਾਨੂੰ ਹੋਰ ਚਾਹੀਦੀਆਂ ਨੇ, ਅਜੇ ਇਕੱਲੇ ਬੰਦੇ ਲਈ ਕੀ ਕੀ ਚੀਜ਼ਾਂ ਦੀ ਲੋੜ ਹੁੰਦੀ ਏ। ਮਿਲਦੇ ਹਾਂ ਅੱਗੇ ਹੁਣ jalandhar ਦੇ ਸਫ਼ਰ ਦੇ ਵਿੱਚ। ਲਓ ਜੀ, ਤਰਨਤਾਰਨ ਇੱਥੋਂ 18, ਹਰੀਕੇ 54 ਤੇ ਦਿੱਲੀ ਹੈਗੀ 440। ਦਿੱਲੀਏ ਤੇਰੇ ਤੱਕ ਤੇ ਪਹੁੰਚਾਂਗੇ ਕੋਈ ਨਾ। ਤੇ ਸ਼ਰਾਬ ਪੀ ਕੇ ਗੱਡੀ ਚਲਾਉਣੀ ਨਹੀਂ ਚਾਹੀਦੀ। ਤੇ ਮਗਰੋਂ ਆਪਾਂ ਰਸਤਾ ਵਾਹਵਾ ਸਫ਼ਰ ਤੈਅ ਕਰ ਰਹੇ ਹਾਂ। ਉਸ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਚੀਜ਼ ਹੋਰ ਵਿਖਾ ਦਿਆਂ। ਇੱਕ ਆਹ ਵੇਖੋ ਤੁਸੀਂ, ਤੇ ਇਹ ਇੱਕ ਰੱਖਿਆ ਜੀ ਹਵਾਈ ਅੱਡਾ। ਹਵਾਈ ਅੱਡਾ ਪਿਓਰ ਵੈਜੀਟੇਰੀਅਨ ਕਹਿੰਦੇ ਹੈਗਾ ਵੀ ਇੱਥੇ ਰੈਸਟੋਰੈਂਟ ਤੇ ਬੜਾ ਵਧੀਆ, ਯਾਨੀ ਕਿ ਇੱਕ ਬਣਾਇਆ ਏਅਰ ਇੰਡੀਆ ਪ੍ਰੋਪਰ ਲਿਖਿਆ, ਮਨ ਕਰੇ ਪੁੱਛ ਕੇ ਲਿਖਣਾ ਪੈਂਦਾ ਹੋਵੇ, ਜਹਾਜ਼ ਹੀ ਮੈਨੂੰ ਲੱਗਦਾ ਉਹ ਹੈ, ਪਤਾ ਨਹੀਂ ਕੀ ਚੱਕਰ ਹੈ। ਲੇਕਿਨ ਵੇਖੋ ਤੁਸੀਂ ਰੈਸਟੋਰੈਂਟ ਜਾਂ ਢਾਬਾ ਚਲਾਉਣ ਦਾ ਇੱਕ ਨਿਵੇਕਲਾ ਤਰੀਕਾ ਕਸਟਮਰ ਨੂੰ ਅਟਰੈਕਟ ਕਰਨ ਦਾ ਕਿ ਗਾਹਕ ਆਵੇ। ਹੁਣ ਮੈਂ ਵੀ ਜਾਂਦਾ ਜਾਂਦਾ ਰੁਕ ਹੀ ਗਿਆ। ਇਸ ਅੱਖਾਂ ਨੂੰ, ਮਨ ਨੂੰ, ਦਿਮਾਗ ਨੂੰ ਜਦੋਂ ਕੋਈ ਨਵੀਂ ਚੀਜ਼ ਮਿਲਦੀ ਹੈ ਨਾ, ਆਪਾਂ ਰੁਕਦੇ ਹੀ ਰੁਕਦੇ ਆ ਵੀ ਆਹ ਕੀ ਚੀਜ਼ ਹੈ ਯਾਰ। ਹੁਣ ਢਾਬੇ ਦੀ ਮੇਨ ਬਿਲਡਿੰਗ ਦੇ ਪਿੱਛੇ ਰਹਿ ਗਈ, ਉਹ ਤੇ ਵਿਖਾਈ ਦੇ ਨਹੀਂ ਰਹੀ। ਤੇ ਆਹ ਵੇਖ ਲਓ ਤੁਸੀਂ, ਨਿਵੇਕਲਾ ਕਨਸੈਪਟ ਆ ਭਾਈ। ਤੇ ਕਦੇ ਮੌਕਾ ਮਿਲਿਆ ਫਿਰ ਅੰਦਰ ਜਾਵਾਂਗੇ, ਹੁਣ ਤੇ ਆਪਣੇ ਕੋਲ ਟਾਈਮ ਘੱਟ ਹੈ, ਅੰਦਰ ਦਾ ਵੀ ਕਦੇ ਗੇੜਾ ਲਵਾਂਗੇ ਤੁਹਾਨੂੰ। ਦੋਧੀਆਂ ਦੇ ਸਟੈਂਡ ਇੱਧਰ ਮੈਂ ਇਹੋ ਜਿਹੇ ਬਾਹਲੇ ਵੇਖੇ ਨੇ, ਸ਼ਾਇਦ ਮੈਨੂੰ ਜਾਂ ਤੇ ਦਿਸੇ ਨਹੀਂ, ਸਾਡੇ ਸਮਾਣੇ ਵਾਲੇ ਪਾਸੇ ਘੱਟ ਨੇ। ਇਹ ਐਵੇਂ ਸਿੱਧੇ ਹੀ ਰੱਖ ਲੈਂਦੇ ਨੇ ਤੇ ਰੱਸੀ ਨਾਲ ਢੋਲੀਆਂ ਬੰਨ੍ਹ ਲੈਂਦੇ ਨੇ। ਚੁੱਕਣੀਆਂ ਧਰਨੀਆਂ ਵਧੀਆ ਰਹਿੰਦੀਆਂ ਨੇ, ਸੌਖੀਆਂ ਰਹਿੰਦੀਆਂ ਨੇ।
Amritsar ਤੋਂ ਵਾਹਵਾ ਮੈਂ ਅੱਗੇ ਦਾ ਸਫ਼ਰ ਕਰ ਲਿਆ ਸੀ ਅਤੇ ਮੈਨੂੰ ਇਹ ਸੀ ਮੈਂ jalandhar ਜਾਵਾਂਗਾ ਅਤੇ ਜਾ ਕੇ ਲੁਧਿਆਣੇ ਰੁਕਾਂਗਾ, jalandhar ਦੇ ਬਾਜ਼ਾਰ ਫਿਰ ਕੇ ਨਾ, ਕਿਉਂਕਿ ਧੁੰਦਾਂ ਪੈਣ ਲੱਗ ਗਈਆਂ ਅਤੇ ਸਫ਼ਰ ਅੱਗੇ ਹੋਣਾ ਨਹੀਂ ਸੀ, ਤਾਂ ਕਰਕੇ ਮੈਂ ਘਰ ਨੂੰ ਹੁਣ ਆ ਰਿਹਾ ਵਾਪਸ। ਅਤੇ ਇੱਥੇ ਆ ਕੇ ਸਾਹਮਣੇ ਇੱਕ ਬੋਰਡ ਲੱਗਾ ਵੇਖਿਆ ਮੈਂ, ਬੋਰਡ 'ਤੇ ਲਿਖਿਆ Baba bakala. Baba bakala ਉਹ ਗੁਰਦੁਆਰਾ ਸਾਹਿਬ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਇੱਥੇ ਗੁਰੂ ਜੀ ਨੇ 26 ਸਾਲ 9 ਮਹੀਨੇ 13 ਦਿਨ ਭਗਤੀ ਕੀਤੀ। ਜਦੋਂ ਗੁਰੂ ਹਰਕ੍ਰਿਸ਼ਨ ਜੀ ਦਿੱਲੀ ਵਿਖੇ ਆਖਰੀ ਵਾਰੀ ਇਹ ਕਹਿ ਗਏ ਨਾ Baba bakala, ਤਾਂ ਮੱਖਣ ਸ਼ਾਹ ਲੁਬਾਣੇ ਨੇ, ਉਹੀ ਤੁਹਾਨੂੰ ਪਤਾ ਹੀ ਹੈ ਕਿ ਮੋਹਰਾਂ ਵਾਲੀ ਖੇਡ ਜਾਂ ਦੋ ਦੋ ਮੋਹਰਾਂ ਰੱਖੀਆਂ ਸਾਰਿਆਂ ਅੱਗੇ, ਅਤੇ ਇੱਥੇ ਬੜੇ ਗੁਰੂਆਂ ਨੇ ਯਾਨੀ ਕਿ ਆਪਣੀਆਂ ਮੰਜੀਆਂ ਸਥਾਪਿਤ ਕਰ ਲਈਆਂ ਜਾਂ ਕਹਿ ਲਓ ਕਿ ਗੱਦੀਆਂ ਲਾ ਲਈਆਂ। ਅਤੇ ਇਹ Baba bakala ਇਹ ਮਤਲਬ ਸ਼ਹਿਰ ਦੇ ਵਿੱਚੋਂ ਗਲੀਆਂ 'ਚ ਮੈਂ ਜਾ ਰਿਹਾ, ਅੱਗੇ ਤਾਂ ਨਹੀਂ ਜਾ ਪਾਇਆ ਕਿਉਂਕਿ ਮੇਰੇ ਨਾ ਇੱਕ ਇਹ ਚੀਜ਼ ਮੈਂ ਨੋਟ ਕੀਤੀ ਹੈ ਕਿ ਬੈਗ ਹੁੰਦਾ ਨਾ ਮੋਟਰਸਾਈਕਲ 'ਤੇ, ਅਤੇ ਪਾਰਕਿੰਗ 'ਚ ਲਾਉਣਾ ਫਿਰ ਔਖਾ ਹੋ ਜਾਂਦਾ ਕਈ ਵਾਰੀ, ਕਿਉਂਕਿ ਜਾਣਾ ਦੂਰ ਸੀ ਮੈਂ। ਇਸ ਕਰਕੇ ਇੱਥੇ ਮੈਂ ਸੇਵਾਦਾਰ ਵੀਰ ਨੂੰ ਕਿਹਾ ਵੀ ਮਾੜਾ ਜਿਹਾ ਧਿਆਨ ਰੱਖਿਓ, ਅਤੇ ਮੈਂ ਬਾਹਰੋਂ ਹੀ ਯਾਨੀ ਕਿ ਨਮਸਕਾਰ ਕਰ ਲਈ ਸੀ। ਇਤਿਹਾਸ ਵੱਡਾ ਅਤੇ ਮੈਂ ਮਤਲਬ ਵੇਖੋ ਵੀ ਕਿੰਨੀ ਕੁ ਦੂਰ ਹੈ jalandhar ਤੋਂ Amritsar ਰੋਡ ਹੈ ਸਾਰਾ, ਅਤੇ ਉੱਥੋਂ ਬਿਲਕੁਲ 4 ਕੁ ਕਿਲੋਮੀਟਰ ਅੱਗੇ ਆ ਕੇ, ਲੇਕਿਨ ਕਦੇ ਗਏ ਨਹੀਂ ਹੈ। ਕਿੱਡਾ ਤਗੜਾ ਇਤਿਹਾਸ ਹੈ। ਮੱਖਣ ਸ਼ਾਹ ਲੁਬਾਣਾ ਜਿਹੜਾ ਵਪਾਰੀ ਸੀ, ਫਿਰ ਉਹਨੇ ਯਾਨੀ ਕਿ ਅਰਦਾਸ ਬੇਨਤੀ ਕੀਤੀ ਅਤੇ ਇਹ ਮੇਨ ਬਿਲਡਿੰਗ ਹੈ ਗੁਰਦੁਆਰਾ ਸਾਹਿਬ ਦੀ। ਵਧੀਆ ਲੱਗਾ, ਮਤਲਬ ਮੱਥਾ ਟੇਕਿਆ। ਅੱਗੇ ਥੋੜ੍ਹਾ ਜਿਹਾ ਮੈਂ ਚਲਾ ਗਿਆ ਸੀ ਬਾਅਦ 'ਚ, ਅਤੇ ਫਿਰ ਯਾਨੀ ਕਿ ਨੌਵੇਂ ਗੁਰੂ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਕਿੰਨੀਆਂ ਮੋਹਰਾਂ ਸੁੱਖੀਆਂ ਸੀ ਅਤੇ ਕਿੰਨੀਆਂ ਦਾ ਤੂੰ ਮੱਥਾ ਟੇਕ ਰਿਹਾ, ਜੋ ਇਤਿਹਾਸ ਆਪਾਂ ਨੂੰ ਦੱਸਦਾ, ਜੋ ਵੀ ਯਾਨੀ ਕਿ ਵਿੱਧ ਬਣਦੀ ਹੈ। ਗੁਰਦੁਆਰਾ ਸਾਹਿਬ Baba bakala ਸਾਹਿਬ। ਅਤੇ ਮਤਲਬ ਇੱਥੇ ਦਾ ਬਾਜ਼ਾਰ ਮੈਨੂੰ ਬੜਾ ਸ਼ਾਂਤ ਜਿਹਾ ਲੱਗਾ। ਸ਼ਾਇਦ ਮੈਂ ਇੱਦਾਂ ਗਿਆ ਨਾ, ਵੱਡੇ ਜਾਂ ਸ਼ਹਿਰ 'ਚੋਂ ਆਇਆ ਸੀ, ਆਲੇ ਦੁਆਲੇ ਮਤਲਬ ਇੱਕ ਸੜਕ ਉੱਧਰ ਜਾ ਰਹੀ ਹੈ, ਇੱਕ ਉੱਧਰ ਜਾ ਰਹੀ ਹੈ। ਆਹ ਵੇਖੋ ਤਿੰਨੇ ਸੜਕਾਂ, ਇੱਕ ਉੱਧਰ ਮੁੜਦੀ, ਇੱਕ ਉੱਧਰ, ਅਤੇ ਆਪਾਂ ਇੱਧਰ ਸੱਜੇ ਪਾਸੇ ਫਿਰ ਚਲੇ ਜਾਣਾ। ਅਤੇ ਮੈਂ ਦੂਰੋਂ ਇੱਥੇ ਰੁਕ ਕੇ ਅਤੇ ਤੁਹਾਨੂੰ ਸਾਰੀ ਉਹ ਬਿਲਡਿੰਗ ਦੇ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰ ਰਿਹਾ। ਪਰਮਾਤਮਾ ਬਸ ਖੁੱਲ੍ਹਾ ਸਮਾਂ ਦਏ ਵੀ ਐਨ ਇੱਕ ਇੱਕ ਚੀਜ਼ ਨੂੰ ਆਪਾਂ ਪੂਰੀ ਤਰ੍ਹਾਂ ਘੋਖੀਏ, ਪਰਖੀਏ, ਵੇਖੀਏ। ਫਿਲਹਾਲ ਦਰਸ਼ਨ ਇੱਦਾਂ ਕਰੋ ਅਤੇ ਸਾਹਮਣੇ ਇਤਿਹਾਸ ਹੈ, ਤੁਸੀਂ ਪੜ੍ਹ ਸਕਦੇ ਹੋ ਪੌਜ਼ ਕਰਕੇ। ਵੈਸੇ ਮੈਂ ਤੁਹਾਨੂੰ ਮਾੜਾ ਜਿਹਾ ਦੱਸ ਹੀ ਦਿੱਤਾ। ਬੜਾ ਯਾਨੀ ਕਿ ਜੀਅ ਲੱਗਦਾ ਸੀ ਇੱਥੇ, ਜੀਅ ਕਰਦਾ ਸੀ ਰਹੀਏ, ਪਰ ਇੱਕ ਸਮਾਂ ਅਤੇ ਛੁੱਟੀਆਂ ਇਹ ਆਵਾਜ਼ਾਂ ਮਾਰਦੀਆਂ ਰਹਿੰਦੀਆਂ ਨੇ। ਅਤੇ ਅੱਗੇ ਦਾ ਸਫ਼ਰ ਫਿਰ ਅੱਗੇ ਕਰਦੇ ਕਰਦੇ ਅਸੀਂ ਹੁਣ ਪਹੁੰਚ ਚੁੱਕੇ ਹਾਂ ਦੋਸਤੋ beas ਦਰਿਆ ਦੇ ਪੁਲ 'ਤੇ। ਇਹ beas ਦਰਿਆ ਆਪਾਂ ਕ੍ਰੋਸ ਕਰ ਲਿਆ ਅਤੇ ਦੁਪਹਿਰਾਂ ਹੋ ਚੁੱਕੀਆਂ ਨੇ। ਵਾਹਵਾ ਹੋਟਲ ਮੈਂ ਛੱਡ ਆਇਆ ਸਾਂ ਪਿੱਛੇ ਢਾਬੇ। ਮੈਂ ਕੋਈ ਐਸਾ ਢਾਬਾ ਚਾਹੁੰਦਾ ਹਾਂ ਕਿ ਬਾਹਰ ਇੱਦਾਂ ਕੁਰਸੀਆਂ ਲੱਗੀਆਂ ਹੋਣ ਅਤੇ ਪਰੌਂਠੇ ਮਿਲ ਜਾਣ। ਬੜਾ ਨਜ਼ਾਰਾ ਆਇਆ ਇੱਥੇ।
ਹੁਣ ਫੇਰ ਚੰਗਾ ਭਲਾ jalandhar ਨੂੰ ਜਾਣ ਡਿਆ ਸਾਂ ਤੇ 15-16 ਕਿਲੋਮੀਟਰ jalandhar ਰਹਿ ਗਿਆ ਇੱਥੋਂ। ਪਹਿਲਾ ਬੋਰਡ ਤਾਂ ਮੈਂ ਛੱਡਤਾ ਕਪੂਰਥਲੇ ਦਾ, ਇਹ ਦੂਜਾ ਆ ਗਿਆ। ਇੱਧਰੋਂ ਥੋੜ੍ਹਾ ਜਿਹਾ ਪਿੰਡਾਂ ਜਿਹਾਂ 'ਚੋਂ ਰਾਹ। ਚੇਤਾ ਆਇਆ ਕਿ ਇੱਥੇ ਕਪੂਰਥਲੇ ਡਿਸਟ੍ਰਿਕਟ ਕੋਰਟ ਦੇ ਵਿੱਚ ਮੇਰਾ ਇੱਕ ਮਿੱਤਰ ਪਿਆਰਾ, ਮੇਰਾ ਭਰਾ ਛੋਟਾ, ਪਿੰਡ ਤੋਂ ਲੱਗਾ ਨੌਕਰੀ, ਤੇ ਮੈਂ ਆਖਿਆ ਵੀ ਉਹਨੂੰ ਮਿਲ ਆਈਏ। ਇਹ ਬਿਲਕੁਲ ਅਨਪਲੈਨਡ ਸੀ। ਪਹਿਲਾਂ Baba bakala ਵੀ ਤੇ ਹੁਣ kapurthala. ਜਾਣਾ ਮੈਂ Amritsar ਤੋਂ ਸੀ ਕਿੱਥੇ, jalandhar, ਲੁਧਿਆਣਾ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ ਫਿਰ ਆਪਣੇ ਘਰ ਇੱਥੇ ਸਮਾਣੇ ਸ਼ਹਿਰ ਦੇ ਕੋਲ ਆਉਣਾ ਸੀ। ਇੱਥੋਂ ਬਾਅਦ ਮੈਂ ਫਿਰ ਛੱਡਤੀਆਂ ਡੋਰਾਂ, ਮੈਂ ਜਿੱਧਰ ਨੂੰ ਜਾਈ ਜਾਂਦੇ ਹਾਂ ਚੱਲੀ ਜਾਈਏ। ਫੋਨ ਕੀਤਾ ਵੀਰ ਨੂੰ ਤੇ ਇਹ ਕਪੂਰਥਲੇ ਦੇ ਬਾਹਰੋਂ ਬਾਹਰ ਨਵੀਂ ਯਾਨੀ ਕੋਰਟ ਬਣੀ ਏ, ਉੱਥੇ ਜਾ ਕੇ ਫਿਰ ਮੈਂ ਮਿਲਿਆ ਵੀਰ ਨੂੰ ਤੇ ਵਧੀਆ ਤਜਰਬਾ ਰਿਹਾ ਇਹ ਵੀ। ਤੇ ਇੱਦੋਂ ਬਾਅਦ ਮੈਂ kapurthala ਘੁੰਮਿਆ।
ਇਸ ਵਕਤ ਮੈਂ ਖੜਿਆ ਹੋਇਆ ਕਪੂਰਥਲੇ ਦੀਆਂ ਕਚਹਿਰੀਆਂ 'ਚ, ਕੋਰਟ 'ਚ। ਇੱਥੇ ਆਪਣੇ ਪਿੰਡ ਦੇ ਸੱਜਣ ਨੂੰ ਮਿਲ ਕੇ, ਜਗਬੀਰ ਸਿੰਘ ਨੂੰ, ਉਹਨਾਂ ਨਾਲ ਮਿਲਿਆ, ਚਾਹ ਪਾਣੀ ਪੀਤਾ ਤੇ ਹੁਣ kapurthala ਥੋੜ੍ਹਾ ਜਿਹਾ ਉਹਦੇ ਨਾਲ ਘੁੰਮਾਂਗੇ।
kapurthala ਘੁੰਮਣ ਨਿਕਲੇ, 5:30 ਹੋ ਗਏ ਸੀ ਤੇ ਇਹ ਕਪੂਰਥਲੇ ਦਾ ਬਹੁਤ ਮਸ਼ਹੂਰ ਸੈਨਿਕ ਸਕੂਲ ਹੈ ਤੇ ਰਾਜਾ ਜਗਤਜੀਤ ਦਾ ਇੱਕ ਤੇ ਆਹ ਮਹਿਲ ਹੈ। ਇੱਥੇ ਯਾਨੀ ਕਿ ਚਾਹ ਕੌਫੀਆਂ ਚੱਲਦੀਆਂ ਸੀ, ਮੀਟਿੰਗਾਂ ਹੁੰਦੀਆਂ ਸੀ। ਤੇ ਇਹ ਛੋਟਾ ਯਾਨੀ ਕਿ ਬੜੇ ਮਹਿਲ ਨੇ। kapurthala ਬਹੁਤ ਵੱਡੀ ਰਿਆਸਤ ਰਹੀ ਹੈ, ਜਿਵੇਂ ਪਟਿਆਲਾ ਆ, ਜੀਂਦ ਹੈ, ਇਹ ਆ ਉਹ ਮਹਿਲ। ਇੱਥੇ ਵੀਡੀਓ ਨਹੀਂ ਬਹੁਤੀ ਬਣਾਉਣ ਦਿੰਦੇ। ਇਹ ਪੁਰਾਣੀਆਂ ਕਚਹਿਰੀਆਂ ਹੁੰਦੀਆਂ ਸੀ ਇੱਥੇ ਤੇ ਹੁਣੇ ਹੀ ਉਹ ਨਵੀਆਂ ਕਚਹਿਰੀਆਂ ਜਿੱਥੇ ਆਪਾਂ ਗਏ ਸੀ ਉੱਥੇ ਯਾਨੀ ਕਿ ਸ਼ਿਫਟ ਹੋਇਆ ਤੇ ਇਹ 1908 ਦਾ ਮਹਿਲ ਬਣਿਆ। ਇਹ ਪਤਾ ਨਾ ਕਿ ਪੈਪਸੂ ਵਾਲੀਆਂ ਸਾਰੀਆਂ ਰਿਆਸਤਾਂ ਹੁੰਦੀਆਂ ਸੀ ਪੂਰੇ ਭਾਰਤ ਵਿੱਚ 572 ਦੇ ਕਰੀਬ ਰਿਆਸਤਾਂ ਤੇ ਪੰਜਾਬ ਤੇ ਇੱਧਰ ਹਰਿਆਣਾ ਹਿਮਾਚਲ ਦੇ ਲਾਗੇ ਜਿਹੜੀਆਂ ਸਨ 7 ਤੋਂ 8 ਰਿਆਸਤਾਂ। ਇਹ ਸਟੇਟ ਗੁਰਦੁਆਰਾ, ਇੱਕੋ ਇੱਕ ਗੁਰਦੁਆਰਾ kapurthala ਸ਼ਹਿਰ ਦਾ ਸਟੇਟ ਗੁਰਦੁਆਰਾ। ਤੇ ਇਹ ਇੱਕ ਹੈਗੀ ਹੈ ਮੌਰਿਸ ਮਸਜਿਦ, ਇਹ ਵੀ ਇੱਕ ਇੱਦਾਂ ਦੀ ਹੈਗੀ ਹੈ ਮੋਰੋਕੋ, ਤੇ ਇਹ ਵੀ ਰਾਜਾ ਨੇ ਬਣਵਾਈ ਸੀ, ਰਾਜਾ ਜਗਤਜੀਤ ਨੇ 1927 ਤੇ 28 ਦੇ ਵਿੱਚ। ਸੋ ਮਾੜਾ ਮੋਟਾ ਇੱਦਾਂ ਤੁਹਾਨੂੰ ਵਿਖਾ ਸਕਦੇ ਹਾਂ, ਮਾਫੀ ਚਾਹੁੰਦੇ ਹਾਂ। ਇੱਕ ਇੱਥੇ ਫਿਰ ਅਸੀਂ ਆ ਕੇ ਰੋਟੀ ਖਾ ਲਈ ਸੀ, ਚਿੜੀ ਦਾ ਢਾਬਾ। ਕਹਿੰਦੇ 1.5-2 ਘੰਟਿਆਂ ਵਾਸਤੇ ਖੋਲ੍ਹਦਾ ਸ਼ਾਮ ਨੂੰ ਤੇ ਇੱਥੇ ਪੂਰੀ ਲਹਿਰ ਬਹਿਰ ਹੋ ਜਾਂਦੀ ਏ। ਅਨਪਲੈਨਡ ਟੂਰ ਵੇਖ ਲਓ, ਅਗਲੀ ਸਵੇਰ ਧੁੰਦ ਪੈ ਗਈ ਏ, ਜਾਣਾ jalandhar ਸੀ ਪਰ ਫੇਰ ਆਖਿਆ ਵੀ ਇੱਧਰ ਸੁਲਤਾਨਪੁਰ ਲੋਧੀ ਚੱਲੀਏ। ਹੁਣ ਮੋਟਰਸਾਈਕਲ ਉੱਧਰ ਨੂੰ ਖਿੱਚਦਾ। ਮਿਲਦੇ ਹਾਂ ਅਗਲੇ ਵਲੌਗ 'ਚ।